ਲੈ ਵੀ ਸੱਜਣੋ, ਖੇਤ ਬੈਠੇ ਹੋ, ਰੋਹੀ ਬੀਆਬਾਨ 'ਚ ਬੈਠੇ ਹੋ, ਲਾਈਟ ਆਵੇ ਨਾ ਆਵੇ, ਤੁਹਾਨੂੰ ਹੁਣ ਇਹ ਦਿੱਕਤ ਨਹੀਂ ਹੋਊ ਵੀ ਯਾਰ ਫੋਨ ਚਾਰਜ ਕਰਨਾ, ਉਦੋਂ ਗਾਹਾਂ ਹੁੰਦੀ ਇੱਕ ਪਾਵਰ ਬੈਂਕ ਵੀ ਉਹ ਚਾਰਜ ਕਰਨੀ ਆ, ਚੱਲ ਫਿਰ ਫਿਰ ਵੀ ਸਰ ਜੂਗਾ। ਜੇ ਉਹ ਵੀ ਨਾ ਬਾਈ ਲਾਈਟ ਹੋਈ ਫਿਰ ਉਹ ਕਿਵੇਂ ਹੋਊਗੀ? ਹੱਲ ਕੱਢ ਦਈਏ ਤੁਹਾਡਾ ਨਾਲੇ ਥੋੜ੍ਹੇ ਜਿਹੇ ਪੈਸਿਆਂ 'ਚ। ਆਹ ਲਓ ਜੀ, ਆਹ ਆ ਗਈ ਪਾਵਰ ਬੈਂਕ। ਪਹਿਲਾਂ ਤਾਂ ਇਹਦੀਆਂ ਲੀਡਾਂ ਦੇਖ ਲਓ, ਇੱਕ ਦੋ ਤਿੰਨ ਚਾਰ ਸਾਰੇ ਤਰ੍ਹਾਂ ਦੀਆਂ। ਫਿਰ ਇੱਧਰਲੇ ਪਾਸੇ ਨਿਗਾਹ ਮਾਰ ਲਓ, ਇਹ ਬਾਈ ਧੁੱਪ ਨਿਕਲੀ ਹੋਣੀ ਚਾਹੀਦੀ ਆ, ਧਰ ਦੋ ਜਿਵੇਂ ਮਰਜ਼ੀ ਚਾਰਜ ਕਰੀ ਚਲੋ। ਇਹ ਪਹਿਲਾਂ ਫੁੱਲ ਹੋ ਜੂਗੀ, ਫੋਨ ਜਿਵੇਂ ਮਰਜ਼ੀ ਕਰੀਏ, ਹਨਾ ਜੀ?
ਬਿਲਕੁਲ ਜੀ।
ਇਹ ਕਿੰਨੇ ਦੀ ਹੈ ਜੀ?
ਸਿਰਫ ਹਜ਼ਾਰ ਰੁਪਏ ਦਾ ਸੋਲਰ ਵਾਲਾ ਇਹ ਪਾਵਰ ਬੈਂਕ ਹੈ ਜੀ, ਦਸ ਹਜ਼ਾਰ ਐਮ ਐਚ ਦਾ।
ਅੱਛਾ, ਬਿਨਾ ਸੋਲਰ ਵਾਲਾ ਹੈਗਾ ਜੀ ਕੋਈ?
ਬਿਨਾ ਸੋਲਰ ਵਾਲਾ ਵੀ ਹੈਗਾ ਜੀ, ਸਿਰਫ ਅੱਠ ਸੌ ਰੁਪਏ ਦਾ ਇਹ, ਇੱਕ ਹਜ਼ਾਰ ਐਮ ਐਚ ਹੈ।
ਹੂੰ
ਠੀਕ ਹੈ ਜੀ। ਉਸ ਤੋਂ ਇਲਾਵਾ ਆਹ ਲਾਈਟ ਆ ਜਿਹੜੀ ਤੁਹਾਡੇ ਹੱਥ ਦੇ ਵਿੱਚ, ਸੈਂਸਰ ਵਾਲੀ ਲਾਈਟ ਆ, ਚਾਰਜ ਹੁੰਦੀ ਹੈ।
ਬਿਲਕੁਲ ਜੀ।
ਇਹ ਤੁਸੀਂ ਕਿਤੇ ਆਪਣੇ ਡਰੈਸਿੰਗ ਰੂਮ ਦੇ ਵਿੱਚ ਲਾਉਣੀ ਆ, ਕਿਤੇ ਵੀ ਤੁਸੀਂ ਇਹਨੂੰ ਲਾ ਸਕਦੇ ਹੋ, ਆਪਣਾ ਪੱਗ ਵਗੈਰਾ ਬੰਨਣ ਦੇ ਵਿੱਚ।
ਹੂੰ ਹਾਂ, ਇਹ ਗੱਲ ਮੈਂ ਕਹਿਣੀ ਸੀ, ਮੇਰੇ ਵਾਲੀ ਗੱਲ ਵੀ ਜਿਨ੍ਹਾਂ ਦੇ ਸ਼ੀਸ਼ਿਆਂ ਤੇ ਨਾ ਹਨੇਰਾ ਨੂਰਾ ਪੈਂਦਾ ਹੁੰਦਾਗਾ, ਉੱਪਰਲੇ ਪਾਸੇ ਫਿੱਟ ਕਰ ਲਓ, ਡਬਲ ਟੇਪ ਹੈ ਇਹਦੇ, ਇਹ ਤੁਹਾਡਾ ਐਦਾਂ ਵੀ ਨਿਕਲ ਜਾਂਦੀ ਆ ਇਹ। ਇਹਨੂੰ ਖੋਲ ਕੇ ਜੇ ਤੁਸੀਂ ਚਾਰਜ ਲਾ ਕੇ ਦੁਬਾਰੇ ਇੱਥੇ ਟੰਗ ਦਿਓ। ਇੱਕ ਇਹਦੀ ਤੁਸੀਂ ਸਾਲ ਦੀ ਕਹਿੰਦੇ ਸੀਗੇ?
ਸਾਲ ਦੀ ਵਾਰੰਟੀ ਆ ਜੀ। ਏਅਰਪੋਰਟ ਦੇ ਦੇਣੇ ਨੇ ਆਪਾਂ ਸਿਰਫ ਇਹ ਛੇ ਸੌ ਰੁਪਏ ਦੇ।
ਤੇ ਆਹ ਲਾਈਟ ਕਿੰਨੇ ਦੀ ਹੈ ਜੀ?
ਇਹ ਲਾਈਟ ਦੇ ਦਾਂਗੇ ਜੀ ਸਿਰਫ ਤਿੰਨ ਸੌ ਰੁਪਏ ਦੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।